ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi srigurunanakdevji। ਫੇਰ ਹਿਰਨ ਖੰਡ ਕੋ ਗਏ। ਸੋ ਸੱਤਵਾਂ ਖੰਡ ਸੀ। ਉਸ ਕੀ ਪ੍ਰਿਥਵੀ ਸਭ ਸਵਰਨ ਕੀ ਨਿਆਈ ਸੀ ਤੇ ਲੋਕ ਜਵਾਨ ਥੇ। ਜਿਸ ਕੀ ਮਿਰਤਕ ਆਉਂਦੀ ਸੋ ਉੱਚੀ ਪਹਾੜੀ ਤੇ ਜਾਇ ਕੇ ਬੈਠ ਕੇ ਬ੍ਰਹਮ ਰੰਦਰ ਕੋ ਫੋੜ ਕੇ ਪ੍ਰਾਣ ਨਿਕਾਸਦਾ ਸੀ। ਘਰਾਂ ਵਿੱਚ ਨਹੀਂ ਸੀ ਮਰਦੇ। ਤਾਂ ਗੁਰੂ ਜੀ ਉਹਨਾਂ ਪਾਸੋਂ ਪੁੱਛਿਆ, ਇਹ ਕਿਸ ਕਾ ਉਪਦੇਸ਼ ਹੈ? ਤਾਂ ਉਹਨਾਂ ਕਿਹਾ, ਸਾਡਾ ਗੁਰੂ ਗੋਰਖ ਹੈ, ਉਸਨੇ ਸਾਨੂੰ ਪ੍ਰਾਣਾਂ ਦਾ ਸੰਜਮ ਦੱਸਿਆ ਹੈ। ਇਸ ਤੇ ਸਾਡੀ ਵੱਡੀ ਉਮਰ ਹੈ ਅਰ ਧਨ ਵੀ ਬਹੁਤ ਹੈ, ਇੱਕ ਸ਼ਾਂਤ ਨਹੀਂ, ਜੋ ਆਪ ਕਿਰਪਾ ਕਰੋ ਤੇ ਸ਼ਾਂਤ ਬਖਸ਼ੋ। ਤਾਂ ਗੁਰੂ ਜੀ ਕਿਹਾ, ਭਾਈ ਕਰਤਾਰ ਦਾ ਸਤਨਾਮ ਜੋ ਹੈ ਤਿਸ ਦਾ ਜਾਪ ਕਰੋ। ਜੋ ਅੰਤਰ ਹੋਏ ਕਰਕੇ ਪ੍ਰਾਣੀ ਰਾਤ ਦਿਨ ਪਰਮੇਸ਼ਰ ਦੇ ਜਾਪ ਨੂੰ ਜਪਦੇ ਹਨ, ਤਿਨਾਂ ਦੇ ਮੁਖ ਉਜਲੇ ਹੁੰਦੇ ਹਨ ਤੇ ਸ਼ਾਂਤ ਵੀ ਪ੍ਰਾਪਤ ਹੋ ਜਾਂਦੀ ਹੈ। ਜੈਸੇ ਪਾਣੀ ਦੇ ਪਾਏ ਅਗਨ ਸ਼ਾਂਤ ਹੋ ਜਾਂਦੀ ਹੈ, ਤੈਸੇ ਗੁਰੂ ਕੇ ਸ਼ਬਦ ਸੇ ਤ੍ਰਿਸ਼ਨਾ ਰੂਪੀ ਅਗਨੀ ਬੁਝ ਜਾਂਦੀ ਹੈ ਤੇ ਜਮ ਕੇ ਡੰਡ ਕਾ ਭੈ ਵੀ ਨਹੀਂ ਰਹਿੰਦਾ। ਜਿਹੜੇ ਸੱਚ ਨਾਲ ਲੱਗੇ ਹਨ, ਸੋ ਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੇ ਚਰਨਾਂ ਮੇਂ ਜਾਏ ਪ੍ਰਾਪਤ ਹੋਤੇ ਹੈ। ਇਹ ਬਾਤਾਂ ਸੁਣ ਕੇ ਰਾਜਾ ਪਰਜਾ ਸਭ ਚਰਨੀ ਆਏ ਲੱਗੇ। ਤਾਂ ਸ੍ਰੀ ਗੁਰੂ ਜੀ ਆਖਿਆ, ਨਾਮ ਜਪੋ, ਧਰਮ ਦੀ ਕਿਰਤ ਕਰਨੀ, ਵੰਡ ਖਾਣਾ। ਇਹ ਉਪਦੇਸ਼ ਕਰਕੇ ਉੱਥੋਂ ਰਮਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।